ਲਿਖਤੀ ਪੜਤੀ ਸਾਰਾ ਖਰਚਾ ਮੈਂ ਦਊਂਗਾ। ਇਹ ਤਸਵੀਰਾਂ ਵਧੀਆ ਵਧੀਆ ਖਿੱਚਣੀਆਂ। ਉਹ ਦੋ ਉਧਰ ਉਹ ਤਾਂ ਮੰਨਾ ਕਿ ਮਗਰੇ ਸੀ।
ਸਿੰਘ।
ਸਮਾਨ ਚੁੱਕ ਕੇ ਰਹਿੰਦੇ ਨੇ।
ਜੋਸ਼ੀ ਫੜੇ ਸਰ, ਕੀ ਮੈਟਰ ਕੀ ਹੈਗਾ ਸਰ ਟੋਟਲ ਹੈ? ਕਿੰਨੇ ਕਿਲੋ ਫੜੀ ਗਈ ਸਰ?
ਇਹ ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਅਤੇ ਮਾਨਯੋਗ ਡੀਆਈਜੀ ਬਾਰਡਰ ਰੇਂਜ ਦੀਆਂ ਹਦਾਇਤਾਂ ਦੇ ਮੁਤਾਬਕ ਔਰ ਸ਼੍ਰੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਚਰਨਜੀਤ ਸਿੰਘ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼, ਸਾਡੇ ਐਸਪੀਡੀ ਸਾਹਿਬ ਦੀਆਂ ਵੀ ਜਿਹੜੇ ਦਿਸ਼ਾ ਨਿਰਦੇਸ਼ ਸੀਗੇ, ਉਹਨਾਂ ਦੇ ਤਹਿਤ ਇੱਕ ਸਪੈਸ਼ਲ ਮੁਹਿੰਮ ਜਿਹੜੀ ਨਸ਼ਿਆਂ ਦੇ ਖਿਲਾਫ ਚੱਲ ਰਹੀ ਸੀ ਬਾਰਡਰ ਏਰੀਆ ਦੇ ਬੈਲਟ 'ਚ। ਤੇ ਮਿਤੀ ਇੱਕ ਬਾਰਾਂ ਨੂੰ ਸਾਨੂੰ ਇੱਕ ਇਤਲਾਹ ਮਿਲੀ ਸੀ ਅਮਨਦੀਪ ਇੰਸਪੈਕਟਰ ਸਾਹਿਬ ਨੂੰ ਸਾਡਿਆਂ ਨੂੰ ਕਿ ਤਿੰਨ ਨੌਜਵਾਨ ਜਿਹੜੇ ਆ ਇਸ ਵੇਲੇ ਹਰਦੋ ਰਤਨ ਦੇ ਜਦੋਂ ਡਰੇਨ ਦੇ ਨਾਲ ਜਾਈਦਾ ਮੋਟਰਸਾਈਕਲ ਲਗਾ ਕੇ ਸੂਬੇ ਦੇ ਕੰਢੇ ਤੇ, ਤੇ ਉੱਥੇ ਖੇਤਾਂ ਦੇ ਵਿੱਚ ਹੈਰੋਇਨ ਜਿਹੜੀ ਆ ਇਕੱਠੀ ਕਰਦੇ। ਇਹਨਾਂ ਨੇ ਇਮੀਡੀਏਟ ਆਪਣੀ ਪਾਰਟੀ ਨੂੰ ਲੈ ਕੇ ਉਸ ਪੁਆਇੰਟ ਤੇ ਜਦੋਂ ਰੇਡ ਕੀਤਾ ਤੇ ਉੱਥੋਂ ਬਿਲਕੁਲ ਉਸੇ ਮੋਟਰਸਾਈਕਲ ਨੂੰ ਰਿਕਵਰ ਕਰਨ ਤੋਂ ਬਾਅਦ ਜਦੋਂ ਅੱਗੇ ਦੇਖਿਆ, ਤਿੰਨ ਨੌਜਵਾਨ ਜਿਹੜੇ ਆ ਜਿਨ੍ਹਾਂ ਦੇ ਨਾਮ ਹੈਗੇ ਨੇ ਲਵਪ੍ਰੀਤ ਸਿੰਘ ਉਰਫ ਲਵ, ਇਹ ਬੱਚੀਵਿੰਡ ਦਾ, ਸੱਬਾ ਸਿੰਘ ਪੁੱਤਰ ਲਖਬੀਰ ਸਿੰਘ ਵਾਸੀ ਚੱਕ ਡੋਗਰਾਂ ਦਾ ਤੇ ਸੁਖਦੇਵ ਸਿੰਘ ਉਰਫ ਨਿੱਕਾ, ਇਹ ਵੀ ਚੱਕ ਡੋਗਰਾਂ। ਇਹ ਤਿੰਨੇ ਜਿਹੜੇ ਆ ਉੱਥੇ ਹੈਰੋਇਨ ਜਿਹੜੀ ਆ ਇਕੱਠੀ ਕਰ ਰਹੇ ਸੀਗੇ। ਤੇ ਇਹਨਾਂ ਆਪਣੀ ਪਾਰਟੀ ਨਾਲ ਯਕਦਮ ਉਹਨਾਂ ਨੂੰ ਗ੍ਰਿਫਤਾਰ ਕੀਤਾ ਔਰ ਲਾਅ ਦੇ ਮੁਤਾਬਕ ਜਿਹੜੀ ਆ ਉੱਥੇ ਕਾਰਵਾਈ ਅਮਲ 'ਚ ਲਿਆਂਦੀ, ਜਿਸ ਜੋ ਕਰੀਬ ਚਾਰ ਕਿਲੋ ਦੇ ਲਾਗੇ ਜਿਹੜੀ ਆ ਹੈਰੋਇਨ ਰਿਕਵਰ ਹੋਈ ਹੈ। ਉਸ ਤੋਂ ਬਾਅਦ ਇਹਨਾਂ ਦੀ ਮਜ਼ੀਦ ਪੁੱਛਗਿੱਛ ਜਿਹੜੀ ਆ ਪਰਚਾ ਦਰਜ ਕਰਨ ਤੋਂ ਬਾਅਦ ਕੀਤੀ ਆ ਤੇ ਇੱਕ ਇਹਨਾਂ ਨੇ ਗਲੋਕ ਪਿਸਟਲ ਜਿਹੜਾ ਉਹ ਵੀ ਮੰਗਵਾਇਆ ਸੀ, ਜਿਹੜਾ ਅਸੀਂ ਰਿਕਵਰ ਕੀਤਾ। ਇਹਨਾਂ ਦੇ ਖਿਲਾਫ ਜਿਹੜੀ ਆ ਕਾਨੂੰਨ ਦੇ ਦਾਇਰੇ ਜਿਹੜੀ ਮੁਤਾਬਕ ਕਾਰਵਾਈ ਜਿਹੜੀ ਉਹ ਕੀਤੀ ਜਾ ਰਹੀ ਹੈ।
ਸਰ, ਕਿੱਥੋਂ ਮੰਗਾਉਂਦੇ ਸੀ ਤੇ ਕਿੱਥੇ ਵੇਚੀ ਜਾਂਦੇ ਸੀ?
ਇਹ ਅਹ, ਪੁੱਛਗਿੱਛ ਇਹਨਾਂ ਦੀ ਕਰ ਰਹੇ ਆ ਵੀ ਇਹ ਦਿੰਦੇ ਕਿੱਥੇ, ਬਾਕੀ ਮੰਗਵਾਉਂਦੇ ਤੇ ਇਹਨਾਂ ਦੇ ਮੋਬਾਈਲ ਜਿਹੜੇ ਆ ਸੈੱਲ ਫੋਨ ਕਾਬੂ ਆ ਗਏ ਆ। ਉਹ ਉਹਨਾਂ ਦਾ ਜਦੋਂ ਡਾਟਾ ਬੇਸ ਸਾਰਾ ਚੈੱਕ ਕੀਤਾ ਤਾਂ ਉਹਨਾਂ ਵਿੱਚ ਪਾਕਿਸਤਾਨ ਦੀਆਂ ਕਾਲ ਹੈ, ਉੱਥੋਂ ਹੀ ਮੰਗਵਾਉਂਦੇ ਵਾਇਆ ਡਰੋਨ। ਤੇ ਉਸ ਦਿਨ ਵੀ ਅਜੇ ਆਈ ਸੀ ਤੇ ਯਕਦਮ ਇਹਨਾਂ ਨੇ ਇਨਫੋਰਮੇਸ਼ਨ ਦੇ ਉੱਤੇ ਉਸੇ ਵੇਲੇ ਕੁਇਕ ਐਕਸ਼ਨ ਕਰਦੇ ਹੋਏ ਜਿਹੜਾ ਇਹਨਾਂ ਨੂੰ ਗ੍ਰਿਫਤਾਰ ਕਰ
ਸਰ, ਜਿਹੜਾ ਪਿਸਤੌਲ ਹੈ ਉਹ ਲਾਇਸੈਂਸੀ ਹੈ ਦੂਸਰਾ?
ਲਿਆ। ਨਹੀਂ ਨਹੀਂ, ਉਹ ਵੀ ਉੱਧਰੋਂ ਹੀ ਮੰਗਵਾਇਆ ਗਿਆ।
ਤੇ ਸਰ, ਪਹਿਲੋਂ ਮਾਮਲੇ ਕਿੰਨੇ ਆ ਸਰ ਉਹਨਾਂ ਦੇ?
ਪਹਿਲਾਂ ਸੁਖਦੇਵ ਸਿੰਘ ਤੇ ਇੱਕ ਲੜਾਈ ਝਗੜੇ ਦਾ ਮਾਮਲਾ ਦਰਜ ਹੈ, ਬਾਕੀ ਇਹਨਾਂ ਦੀ ਜਿਹੜੀ ਆ ਐਂਟੀਸੀਡੈਂਟ ਰਿਕਾਰਡ ਜਿਹੜਾ ਸਾਰਾ ਕੱਢ ਰਹੇ।
ਸਰ, ਬੈਕਗ੍ਰਾਉਂਡ ਦੇ ਵਿੱਚ ਕੁਝ ਹੁਣ ਤੱਕ ਕੁਝ ਪਤਾ ਲੱਗ ਚੁੱਕਾ ਹੈ ਤਿੰਨਾਂ ਦਾ?
ਹਾਂਜੀ।
ਤਿੰਨਾਂ ਦੀ ਬੈਕਗ੍ਰਾਉਂਡ ਕੀ ਹੈ ਸਰ?
ਇਹ ਤਿੰਨਾਂ ਦੀ ਬੈਕਗ੍ਰਾਉਂਡ ਕੰਮ ਜ਼ਮੀਨ ਦਾ ਕਰਦੇ ਨੇ।
ਨਹੀਂ, ਆਪ ਮਿਹਨਤ ਮਜ਼ਦੂਰੀ ਦਾ ਕੰਮ ਕਰਦੇ।
ਮਿਹਨਤ ਮਜ਼ਦੂਰੀ ਦੇ ਕੰਮ ਕਰਦੇ, ਇਸ ਕੰਮ 'ਚ ਨਵੇਂ ਸਟਾਰਟ ਹੋਏ।
ਇਸ ਕੰਮ ਦੇ ਵਿੱਚ ਲਿਪਤ ਨੇ।
ਅੱਜ ਸੁਖਬੀਰ ਬਾਦਲ ਤੇ ਹਮਲਾ ਹੋਇਆ ਹੈ, ਕਿੰਨਾਂ ਲੋਕਾਂ ਦੇ ਵੱਲੋਂ ਕੀਤਾ ਗਿਆ ਸੀ?
ਇਹ ਨਰਾਇਣ ਸਿੰਘ ਚੌੜਾ ਇੱਕ ਅ, ਜਿਹੜਾ ਪੁਰਾਣਾ ਕ੍ਰਿਮੀਨਲ ਵੀ ਹੈ, ਉਹਨੂੰ ਅਰੈਸਟ ਕੀਤਾ ਗਿਆ ਔਰ ਉਹਦੀ ਜਿਹੜੀ ਇਨਵੈਸਟੀਗੇਸ਼ਨ ਉਹ ਜਾਰੀ ਹੈ। ਅਸੀਂ ਮੁਕੱਦਮਾ ਦਰਜ ਕੀਤਾ ਔਰ ਉਹਦੇ ਪੋਜੈਸ਼ਨ ਤੋਂ ਨੌਂ ਐਮ ਐਮ ਦਾ ਪਿਸਟਲ ਵੀ ਬਰਾਮਦ ਹੋਇਆ ਔਰ ਸਾਰੀ ਤਹਿਕੀਕਾਤ ਹਰ ਐਂਗਲ ਤੋਂ ਕੀਤੀ ਜਾ ਰਹੀ ਹੈ।
ਨਰਾਇਣ ਸਿੰਘ ਚੌੜਾ ਦੇ ਨਾਲ ਹੋਰ ਵੀ ਕੋਈ ਸੀ ਜਾਂ ਉਹਦੇ ਪਿੱਛੇ ਕੋਈ ਫੈਡਰੇਸ਼ਨ ਜਾਂ ਕੋਈ ਕੰਮ ਕਰਦੀ ਸੀ ਆਰਗੇਨਾਈਜੇਸ਼ਨ, ਤੇ ਇਸ ਦੇ ਪਿੱਛੇ ਕੀ ਮਕਸਦ ਹੋ ਸਕਦਾ?
ਇਹਦੇ 'ਚ ਸਾਰਾ ਹੀ ਐਂਗਲ ਇਨਵੈਸਟੀਗੇਸ਼ਨ 'ਚ ਬੜਾ ਡੀਪਲੀ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਉਹਦੇ 'ਚ ਇਹਦਾ ਆਪਣੀ ਮਾਨਸਿਕਤਾ ਕੀ ਸੀਗੀ ਜਾਂ ਕੀ ਇਹਦੇ ਮਨ ਦੇ ਵਿੱਚ ਸੀਗਾ, ਉਸ ਤੋਂ ਇਲਾਵਾ ਕੋਈ ਆਰਗੇਨਾਈਜੇਸ਼ਨ ਜਾਂ ਪੋਲੀਟੀਕਲ ਐਂਗਲ ਇਸ ਅ, ਮ, ਜਿਹੜਾ ਅੱਜ ਉੱਥੇ ਇਨਸੀਡੈਂਟ ਹੋਇਆ ਉਹਦੇ ਪਿੱਛੇ ਕੀ ਹੈ। ਥਰਡ ਐਂਗਲ ਜਿਹੜਾ ਹੈ ਕਿ ਸਿੰਪਥੀ ਦਾ ਅ, ਜਿਹੜਾ ਐਂਗਲ ਆ ਰਿਹਾ, ਅ, ਪੁੱਛਿਆ ਜਾ ਰਿਹਾ ਸਾਨੂੰ ਬਾਰ-ਬਾਰ ਕਿ ਉਹ ਕਿਸੇ ਅ, ਆਪ ਸਿੰਪਥੀ ਲੈਣ ਵਾਸਤੇ ਤਾਂ ਨਹੀਂ ਕੀਤਾ ਗਿਆ। ਉਹ ਵੀ ਐਂਗਲ ਅਸੀਂ ਪੂਰਾ ਡੀਪਲੀ ਇਨਵੈਸਟੀਗੇਟ ਕਰਾਂਗੇ ਔਰ ਜੋ ਟਰਾਂਸਪੇਰੈਂਟ ਇਨਵੈਸਟੀਗੇਸ਼ਨ ਹੈਗੀ ਆ ਉਹ ਪਾਰਦਰਸ਼ੀ ਤਰੀਕੇ ਨਾਲ ਲਿਆ ਕੇ ਸਭ ਦੇ ਸਾਹਮਣੇ ਰੱਖੀ ਜਾਏਗੀ।
ਨਰਾਇਣ ਸਿੰਘ ਚੌੜਾ ਆਪ ਇਕੱਲਾ ਹੀ ਆਇਆ ਸੀ ਜਾਂ ਨਾਲ ਉਸਦੇ ਹੋਰ ਵੀ ਕੋਈ ਸੀ ਮੌਕੇ ਤੇ ਆਇਆ ਸੀ?
ਉਹ ਅਜੇ ਤੱਕ ਤਾਂ ਅ, ਜਿਹੜੀ ਉਹਦੇ ਅ, ਪੁੱਛਗਿੱਛ 'ਚ ਗੱਲ ਸਾਰੀ ਚੱਲ ਰਹੀ ਹੈ ਔਰ ਸੀਸੀਟੀਵੀ ਵੀ ਅਸੀਂ ਦੇਖ ਰਹੇ ਹਾਂ ਕੋਰੈਬੋਰੇਟ ਕਰਨ ਨੂੰ ਕਿ ਉਹ ਇਕੱਲਾ ਹੀ ਸੀ ਕਿ ਉਹਦੇ ਨਾਲ ਕੋਈ ਹੋਰ ਸਾਥੀ ਵੀ ਸੀ। ਉਹ ਸਾਰਾ ਟੈਕਨੀਕਲ ਤੇ ਜਿਹੜੀ ਔਨ ਸਪੌਟ ਇਨਵੈਸਟੀਗੇਸ਼ਨ ਉਹ ਸਾਰੀਆਂ ਚੀਜ਼ਾਂ ਰਿਵੀਲ ਕਰੇਗੀ।
ਲੋਕਾਂ ਦਾ ਸੁਣਨ ਨੂੰ ਆਇਆ ਸੀ ਕਿ ਸੁਖਬੀਰ ਬਾਦਲ ਨੇ ਜਿਹੜਾ ਇਹ ਹਮਲਾ ਹੈ, ਇਹ ਰਾਜਨੀਤਿਕ ਵਿਸ਼ਵਾਸ ਜਾਂ ਸਿੰਪਥੀ ਲੈਣ ਲਈ ਲੋਕਾਂ ਦੀ ਆਪ ਖੁਦ ਨਾ ਕਰਵਾਇਆ ਹੋਵੇ।
ਦੇਖੋ, ਜਿੰਨੀਆਂ ਵੀ ਐਂਗਲ ਨੇ ਇਨਵੈਸਟੀਗੇਸ਼ਨ, ਚਾਹੇ ਉਹ ਸਿੰਪਥੀ ਵਾਲਾ ਜਾਂ ਰਾਜਸੀ ਹੱਥ ਤੁਸੀਂ ਕਹਿ ਰਹੇ ਹੋ ਜਾਂ ਆਪ ਕਰਵਾਉਣ ਵਾਲੀ ਗੱਲ ਹੈ, ਉਹ ਵੀ ਅਸੀਂ ਪੂਰਾ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾਊਗੀ ਔਰ ਬਿਲਕੁਲ ਟਰਾਂਸਪੇਰੈਂਟ ਇਹਦੀ ਇਨਵੈਸਟੀਗੇਸ਼ਨ ਕਨਕਲੂਡ ਕਰਾਂਗੇ।
ਅ, ਲੋਕਾਂ ਦਾ ਕਹਿਣਾ ਸੀ ਕਿ ਮੌਕੇ ਤੇ ਕਿਸੇ ਸੇਵਾਦਾਰ ਵੱਲੋਂ ਅ, ਜਿਹੜਾ ਕਿ ਉਸ ਅ, ਦੋਸ਼ੀ ਨੂੰ ਫੜਿਆ ਗਿਆ, ਪਰ ਕੀ ਲੱਗਦਾ ਕਿ ਉਹ ਅ, ਸੇਵਾਦਾਰ ਸੀ ਜਾਂ ਤੁਹਾਡਾ ਪੰਜਾਬ ਪੁਲਿਸ ਦਾ ਮੁਲਾਜ਼ਮ ਸੀ?
ਦੇਖੋ ਜੀ, ਮੈਂ ਤੁਹਾਨੂੰ ਦੱਸਦਾ, ਤਿੰਨ ਟੀਅਰ ਸਿਕਿਉਰਿਟੀ ਲੱਗੀ ਸੀ। ਇੱਕ ਐਸਐਸਪੀ ਲੈਵਲ ਦਾ ਆਫੀਸਰ, ਏਆਈਜੀ ਲੈਵਲ ਦਾ ਆਫੀਸਰ ਇੰਚਾਰਜ ਸੀ, ਦੋ ਐਸਪੀ ਸੀਗੇ, ਦੋ ਡੀਐਸਪੀ ਔਰ ਇੱਕ ਸੌ ਪਚੱਤਰ ਬੰਦੇ ਕੰਪਲੈਕਸ ਦੇ ਵਿੱਚ ਲੱਗੇ ਸੀ। ਲੋਕਾਂ ਨੂੰ ਤਾਂ ਇਹ ਗੱਲ ਲੱਗ ਰਹੀ ਹੈ because ਵਰਦੀ ਧਾਰੀ ਉੱਥੇ ਡਿਪਲੋਇਮੈਂਟ ਨਹੀਂ ਹੁੰਦੀ, ਮਰਿਆਦਾ ਦੇ ਖਿਲਾਫ ਜਾਂਦੀ ਹੈ ਗੱਲ, ਔਰ ਲੋਕਾਂ ਦੀ ਜਿਹੜੀ ਫਰਿਸਕਿੰਗ ਹੈ ਜਾਂ ਰੋਕਣਾ, ਉਹਨੂੰ ਇਤਰਾਜ਼ ਬਹੁਤ ਕਰਦੀ ਹੈ ਸੰਗਤ। ਉਸ ਗੱਲ ਦੇ ਧਿਆਨ ਰੱਖਦੇ ਸਿਵਲ ਡਰੈਸ ਦੇ ਵਿੱਚ ਹੀ ਸਾਰੀ ਪੁਲਿਸ ਲਾਈ ਗਈ ਸੀ ਔਰ ਉਹ ਸਾਡਾ ਪੁਲਿਸ ਕਰਮਚਾਰੀ ਸੀ ਏਐਸਆਈ ਜਸਵੀਰ ਸਿੰਘ, ਜਿਨੇ ਬੜੀ ਮੁਸਤੈਦੀ ਨਾਲ, ਉਹਦੇ ਨਾਲ ਦੋ ਤਿੰਨ ਹੋਰ ਕਰਮਚਾਰੀ ਸੀ, ਜਿਨ੍ਹਾਂ ਨੇ ਸਾਰਾ ਬੰਦੇ ਨੂੰ ਕਾਬੂ ਕੀਤਾ ਔਰ ਉਹਦੀ ਮਨਸੂਬਿਆਂ ਦੇ ਵਿੱਚ ਉਹਨੂੰ ਕਾਮਯਾਬ ਨਹੀਂ ਹੋਣ ਦਿੱਤਾ।
ਕਿਹੜੇ ਕਿਹੜੇ ਰੈਂਕ ਦੇ ਅਫਸਰ ਜਿਹੜੇ ਨਿਯੁਕਤ ਕੀਤੇ ਗਏ ਸੀ ਔਰ ਕਿੰਨੇ ਮੁਲਾਜ਼ਮ ਸੀ?
ਇੱਕ ਏਆਈਜੀ ਜਗਜੀਤ ਵਾਲੀਆ ਜੀ ਸੀ, ਦੋ ਐਸਪੀ ਸੀਗੇ ਜੀ ਆਪਣੇ ਵਿਸ਼ਾਲਜੀਤ ਸਿੰਘ ਔਰ ਹਰਪਾਲ ਸਿੰਘ, ਔਰ ਦੋ ਡੀਐਸਪੀ ਸੀਗੇ ਔਰ ਇੱਕ ਸੌ ਪਚੱਤਰ ਜਿਹੜੇ ਮੁਲਾਜ਼ਮ ਅਸੀਂ ਵੱਖ-ਵੱਖ ਸਾਰੇ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਲਾਏ ਹੋਏ ਸੀ।
ਇਸ ਹਮਲੇ ਦੀ ਜਿਹੜੀ ਕਿ ਕਿਹੜੇ ਕਿਹੜੇ ਐਂਗਲਾਂ ਤੋਂ ਜਾਂਚ ਕੀਤੀ ਜਾ ਸਕਦੀ ਹੈ?
ਇਹਨਾਂ ਦੇ ਸਾਰੇ ਐਂਗਲ ਹੀ ਅਸੀਂ ਦੇਖ ਰਹੇ ਹਾਂ ਜਿਹੜੇ ਤੁਸੀਂ ਦੱਸਿਆ, ਉਹਦਾ ਬੈਕਗ੍ਰਾਉਂਡ ਨਰਾਇਣ ਸਿੰਘ ਚੌੜਾ ਦਾ, ਉਹਦੀ ਮਾਨਸਿਕਤਾ, ਉਹਦੇ 'ਚ ਕੋਈ ਪੋਲੀਟੀਕਲ ਐਂਗਲ ਜਾਂ ਕੋਈ ਆਰਗੇਨਾਈਜੇਸ਼ਨ ਦਾ ਹੱਥ, ਔਰ ਜਿਹੜਾ ਲਾਸਟ ਸਵਾਲ ਤੁਸੀਂ ਕੀਤਾ ਕਿ ਕੋਈ ਸਿੰਪਥੀ ਲੈਣ ਵਾਸਤੇ ਤਾਂ ਨਹੀਂ ਕੀਤਾ ਜਾਂ ਕਰਾਇਆ ਗਿਆ, ਉਹ ਐਂਗਲ ਵੀ ਬੜਾ ਟਰਾਂਸਪੇਰੈਂਟਲੀ ਇਨਵੈਸਟੀਗੇਟ ਹੋਏਗਾ।